ਜਿਹੜੇ ਬੰਦੇ ਮੜਾਤਲ ਬੰਦੇ ਆ ਨਾ, ਇਹ ਤਕੜੇ ਬੰਦੇ ਆ, ਉਹ ਖਾਦ ਲੈ ਰਹੇ ਆ। ਮਾੜੇ ਜ਼ਿਮੀਂਦਾਰ ਨੂੰ 2 ਕਿੱਲਿਆਂ 4 ਕਿੱਲਿਆਂ ਨੂੰ ਰੇਹ ਨਹੀਂ ਮਿਲਦੀ ਗੀ। ਜੇ ਕਹਿੰਦੇ ਆ ਵੀ ਸਾਨੂੰ ਰੇਹ ਦੇ ਦਿਓ, ਉਦੋਂ ਕਹਿ ਦਿੰਦੇ ਸਾਡੀ ਵਾਰੀ ਆਉਂਦੀ ਆ, ਨੰਬਰ ਲਾ ਦਿੰਦੇ ਆ। ਤੇ ਵਾਰੀ ਆਉਣ ਤੋਂ ਬਾਅਦ ਨੰਬਰ ਲੱਗ ਜਾਂਦਾ, ਫਿਰ ਜਦੋਂ ਵਾਰੀ ਆਉਂਦੀ ਉਦੋਂ ਨੂੰ ਕਹਿੰਦੇ ਖਾਦ ਮੁੱਕ ਗਈ ਆ।
ਇਹ ਇੱਕ ਦੇ ਘਰੇ ਤਾਂ 100-100 ਬੋਰੀ ਦੇਈ ਜਾਂਦੇ ਆ, ਚੋਰੀ ਵੀ ਦੇਈ ਜਾਂਦੇ ਆ। ਅਸੀਂ ਇਹਨਾਂ ਨੂੰ ਫੜਾਂਗੇ ਵੀ, ਕੋਸ਼ਿਸ਼ ਸਾਡੀ ਇਹੀ ਆ, ਸਾਨੂੰ ਮੁੱਦਾ ਫੜ ਕੇ ਵੀ ਦੇਵਾਂਗੇ।
ਸਬੂਤ ਹੈ ਇਹ ਚੀਜ਼ ਦਾ ਵੀ ਦਿੱਤੇ 100-100 ਕੱਟਾ?
ਹਾਂ, ਆਪਾਂ ਇਹ ਕਹਿੰਦੇ ਵੀ ਤਲਾਸ਼ੀ ਕਰਾਈ ਜਾਵੇ ਸਾਡੇ ਪਿੰਡ ਦੀ।
ਸੈਕਟਰੀ ਸਾਹਿਬ ਹਫ਼ਤੇ ਬਾਅਦ ਆਉਂਦੇ ਆ, ਕਹਿ ਦਿੰਦੇ ਆ ਅਗਲੇ ਹਫ਼ਤੇ ਮੰਗਲਵਾਰ, ਮੰਗਲਵਾਰ ਨਹੀਂ ਆਉਂਦੇ, ਫਿਰ ਕਹਿੰਦਾ ਸ਼ੁੱਕਰਵਾਰ। ਅੱਜ ਸ਼ੁੱਕਰਵਾਰ ਆਏ, ਹੁਣ ਕਹਿੰਦੇ ਜਿਨ੍ਹਾਂ ਨੂੰ ਜਮੇ ਨਹੀਂ ਦਿੱਤੇ ਉਹਨਾਂ ਨੂੰ ਦੇਣੀ ਆ, ਤੇ ਜਿਨ੍ਹਾਂ ਨੂੰ ਦੋ ਗੱਟੇ ਦਿੱਤੇ ਉਹ ਵੀ ਜਮਾਂ ਦੇ ਬਰਾਬਰ ਹੀ ਆ। ਤੇ ਸੈਕਟਰੀ ਸਾਹਿਬ ਸਿੱਧਾ ਕਹਿ ਕੇ ਵੀ ਜਿਨ੍ਹਾਂ ਨੂੰ ਪਹਿਲਾਂ ਦੇਤੀ ਅਸੀਂ 50 ਗੱਟੇ ਦੇਤੇ, ਵੀ ਹੁਣ ਅਸੀਂ ਨਹੀਂ ਦਿੰਦੇ, ਕਰ ਲਓ ਜਿਹੜਾ ਕੋ ਕਰਨਾ।
ਜਿਹੜੀ DAP ਆ, ਅੱਜ ਤੱਕ ਸਾਨੂੰ ਐ ਹਿਸਾਬ ਕਿਤਾਬ ਹੀ ਨਹੀਂ ਦਿੱਤਾ ਗਿਆ ਕਿੱਥੇ ਪਹੁੰਚ ਗਈ। ਮੇਰੇ ਖਾਤੇ ਦੇ ਵਿੱਚ DAP ਕੋਈ ਵੀ ਕਹਿ ਦੇ ਵੀ ਹਾਂ ਇਹਨਾਂ ਦੀ ਕੱਟਿਆ ਵਿੱਚ।
ਠੀਕ ਹੈ।
ਆਪਾਂ ਨੂੰ DAP ਨਾ, DAP ਦਾ ਇੱਕ ਕੱਟਾ ਹੀ ਮੈਂ ਲੈ ਗਿਆ। ਜਾਣਾ ਪੈਂਦਾ।
ਐਡਾ ਵੱਡਾ ਸਾਡਾ ਪਿੰਡ ਆ, ਐਡਾ ਰਕਬਾ ਜੀ, ਸੈਕਟਰੀ ਹਫ਼ਤੇ 'ਚ ਇੱਕ ਵਾਰੀ ਆ ਰਿਹਾ ਜੀ।
ਪੱਕਾ ਹੈ ਨਹੀਂ ਹੈ?
ਪੱਕਾ ਹੈ ਨਹੀਂ ਜੀ। ਕਾਹ ਤੋਂ ਹੈ ਨਹੀਂ?
ਇਹ ਚੱਕਦੇ ਆ ਤਾਂ ਜਿਹਦਾ ਜੀ ਕਰਦਾ, ਕਿਸੇ ਨੂੰ ਰਾਤ ਨੂੰ ਜੀ, ਕਿਸੇ ਦੇ ਘਰੇ 100 ਬੋਰੀ ਭੇਜਤੀ, ਕਿਸੇ ਦੇ 50 ਭੇਜਤੀਆਂ, ਕਿਸੇ ਨੂੰ ਤਾਂ ਯਾਨੀ ਕਿ ਕਿੱਲੇ ਵਾਲੇ ਨੂੰ ਤਾਂ ਮਿਲਦਾ ਕੁਛ ਨਹੀਂ, ਵਿਚਾਰਾ ਉਹ ਰੋਂਦਾ ਪਿੱਟਦਾ 2 ਕਿੱਲੇ ਵਾਲਾ ਮਰ ਜਾਂਦਾ। ਮੈਨੂੰ ਪਤਾ ਵੀ ਇੱਥੇ ਅੱਧੇ ਬੰਦਿਆਂ ਨੂੰ ਰੇਹ ਆਈ ਨਹੀਂ।
ਪੰਜ ਚਾਰ ਬੰਦੇ ਜਿਹੜੇ ਮੰਨ ਕੇ ਚੱਲੋ ਵੀ ਮੋਹਤਬਾਰ ਰੱਖ ਲਓ ਜਾਂ ਕਿੱਦਾਂ ਪ੍ਰਧਾਨ ਰੱਖ ਲਓ, ਕੁਝ ਵੀ ਰੱਖ ਲਓ, ਉਹਨਾਂ ਬੰਦਿਆਂ ਦੇ ਘਰੇ ਤਾਂ ਰੇਹ ਜਾਂਦੀ ਆ। ਤੇ ਠੀਕ ਆ, ਆਮ ਬੰਦੇ ਨੂੰ ਜਿਹੜਾ ਛੋਟਾ ਕਿਸਾਨ ਆ ਉਹਨੂੰ ਰੇਹ ਨਹੀਂ ਮਿਲਦੀ।